ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਤਾਂ ਮਿਸ਼ਨ ਰੋਜ਼ਗਾਰ ਦੇ ਤਹਿਤ ਅੱਜ ਪੰਜਾਬ ਸਰਕਾਰ ਵੱਲੋਂ ਨਿਯੁਕਤੀ ਪੱਤਰ ਵੰਡੇ ਗਏ ਹਨ। ਤੁਸੀਂ ਦੇਖ ਸਕਦੇ ਹੋ ਕਿ ਉਮੀਦਵਾਰ ਨੇ ਅ, ਜਿਨ੍ਹਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਹਨ। ਤਕਰੀਬਨ ਅ, ਚਾਰ ਸੌ ਇਕਾਹਠ ਦੇ ਕਰੀਬ ਅ, ਨਿਯੁਕਤੀ ਪੱਤਰ ਜਿਹੜੇ ਹਨ ਅੱਜ ਵੰਡੇ ਗਏ ਹਨ, ਜਿਨ੍ਹਾਂ ਵਿੱਚੋਂ ਅ, ਸਾਢੇ ਚਾਰ ਸੌ ਦੇ ਕਰੀਬ ਹੈੱਡ ਕਾਂਸਟੇਬਲ ਨੇ। ਇਸ ਤੋਂ ਇਲਾਵਾ ਵਾਟਰ ਸਪਲਾਈ ਤੇ ਸੈਨੀਟੇਸ਼ਨ ਵਿਭਾਗ, ਖੇਤੀਬਾੜੀ ਵਿਭਾਗ ਦੇ ਅ, ਉਮੀਦਵਾਰਾਂ ਨੂੰ ਵੀ ਨਿਯੁਕਤੀ ਪੱਤਰ ਵੰਡੇ ਗਏ ਹਨ। ਇਸ ਤੋਂ ਪਹਿਲਾਂ ਵੀ ਲਗਾਤਾਰ ਮੁੱਖ ਮੰਤਰੀ ਕਈ ਨਿਯੁਕਤੀ ਪੱਤਰ ਵੰਡ ਚੁੱਕੇ ਹਨ। ਅ, ਜਿਹੜੇ ਇਹਨਾਂ ਨੂੰ ਅ, ਅੱਜ ਨਿਯੁਕਤੀ ਪੱਤਰ ਮਿਲੇ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਆਪਣਾ ਨਿਯੁਕਤੀ ਪੱਤਰ ਦਿਖਾ ਦਿਓ ਜੀ, ਕਿਸ ਪੋਸਟ ਤੇ ਤੁਹਾਨੂੰ ਅੱਜ ਜੌਬ ਮਿਲੀ ਹੈ?
Head constable sir, in investigation cadre sir.
ਠੀਕ ਹੈ।
ਹਾਂਜੀ।
ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਜੌਬਸ ਮਿਲ ਰਹੀਆਂ ਨੇ ਹੁਣ, ਅ, ਕਿਸ ਤਰੀਕੇ ਦੀ ਤੁਸੀਂ ਤਿਆਰੀ ਕੀਤੀ ਸੀ?
ਸਰ, ਬਹੁਤ ਵਧੀਆ ਐਫਰਟ ਕਰ ਰਹੀ ਹੈ ਗਵਰਨਮੈਂਟ, ਮਤਲਬ ਇਸ ਚੀਜ਼ ਨੂੰ ਸਪੈਸ਼ਲੀ ਇਨ ਪੰਜਾਬ ਪੁਲਿਸ ਹਰ ਸਾਲ ਜਿਵੇਂ ਜੋਬਸ ਨਿਕਲ ਰਹੀਆਂ ਨੇ ਅਤੇ ਬਹੁਤ ਵਧੀਆ ਐਫਰਟ ਹੈ ਸਰ ਪੰਜਾਬ ਸਰਕਾਰ ਦਾ ਯੂਥ ਨੂੰ ਇੱਕ ਸਹੀ ਰਾਹ 'ਤੇ ਲੈ ਕੇ ਆਉਣ ਦਾ। ਔਰ ਗੱਲ ਕਰੀਏ ਸਰ ਐਫਰਟ ਦੀ, ਐਫਰਟ ਲੱਗਦਾ ਹੀ ਹੈ, ਚੰਗੇ ਕੰਮਾਂ 'ਚ ਐਫਰਟ ਲਾਉਣਾ ਹੀ ਪੈਂਦਾ ਆਪਾਂ ਨੂੰ। ਕੁਛ ਕੋਈ ਕੁਛ ਕੰਮ ਹੁੰਦੇ ਆ, ਜਿਵੇਂ ਸਰ ਕਹਿ ਕੇ ਵੀ ਗਿਆ ਸੀ ਐਮ ਸਰ ਕਿ ਆਪਾਂ ਨੂੰ ਬਾਹਰ ਜਾਣ ਵਾਲਾ ਇੱਕ ਆਲਟਰਨੇ ਆਲਟਰਨੇਟਿਵ ਹੁੰਦਾ। ਉਸ ਚੀਜ਼ ਦੇ ਵਿੱਚ ਸਰ ਐਫਰਟ ਬਹੁਤ ਘੱਟ ਲੱਗਦਾ ਐਜ਼ ਕੰਪੈਰੀਟਿਵਲੀ ਆਪਾਂ ਅਗਰ ਗੌਰਮੈਂਟ ਜੋਬ ਦੀ ਗੱਲ ਕਰੀਏ ਤਾਂ ਉਹ ਇੱਕ ਸੌਖਾ ਰਸਤਾ ਹੈ ਯੂਥ ਵਾਸਤੇ, ਪਲੱਸ ਟੂ ਕਰੋ ਔਰ ਬਾਹਰ ਚੱਲ ਜਾਓ। ਬਟ ਅਗਰ ਆਪਾਂ ਥੋੜ੍ਹੀ ਜਿਹੀ ਮਿਹਨਤ ਇੱਥੇ ਕਰੀਏ, ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਸਕੋਪ ਹੈ ਸਰ ਇੱਥੇ ਪੰਜਾਬ ਦੇ ਵਿੱਚ ਵੀ। ਇੱਕ ਗੌਰਮੈਂਟ ਜੋਬ ਲੈ ਕੇ ਆਪਾਂ ਬਹੁਤ ਇੱਕ ਵਧੀਆ ਲਾਈਫ ਇੱਥੇ ਸਪੈਂਡ ਕਰ ਸਕਦੇ ਹਾਂ ਸਰ ਪੰਜਾਬ ਦੇ ਵਿੱਚ।
ਸਰ, ਮੇਰਾ ਨਾਮ ਸ਼ਾਲਿਕਾ ਹੈ ਅਤੇ ਮੈਂ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਹਾਂ ਅਤੇ ਮੈਂ ਭਗਵੰਤ ਮਾਨ ਸਰਕਾਰ ਦਾ thank you ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਪੰਜਾਬ ਪੁਲਿਸ ਦੇ ਵਿੱਚ ਆਪਣਾ ਯੋਗਦਾਨ ਕਰ ਸਕੀਏ। ਅਤੇ ਅਸੀਂ ਬਹੁਤ ਟਾਈਮ ਤੋਂ ਜਿਹੜਾ ਹੈਗਾ ਮਿਹਨਤ ਕਰ ਰਹੇ ਸੀ। ਦੋ ਹਜ਼ਾਰ ਇੱਕੀ ਦੀ ਇਹ ਭਰਤੀ ਹੈਗੀ ਹੈ ਅਤੇ ਦੋ ਹਜ਼ਾਰ ਚੌਵੀ ਵਿੱਚ ਜਾ ਕੇ ਪੂਰੀ ਹੋ ਰਹੀ ਹੈ। ਪਰ ਅਸੀਂ ਭਗਵੰਤ ਮਾਨ ਸਰਕਾਰ ਦਾ ਬਸ thank you ਕਰਨਾ ਚਾਹੁੰਦੀ ਹਾਂ ਮੈਂ ਕਿ ਅੱਗੇ ਵੀ ਮੈਂ ਚਾਹੁੰਦੀ ਹਾਂ ਕਿ ਉਹ ਇਸ ਤਰ੍ਹਾਂ ਜਿਹੜੇ ਹੈਗੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਅਤੇ ਉਹਨਾਂ ਨੂੰ ਸਕਸੈਸਫੁਲ ਬਣਾਉਣ।
ਕਦੋਂ ਤੁਸੀਂ ਅਪਲਾਈ ਕੀਤਾ ਸੀ ਤੇ ਕਿੰਨੇ ਦਿਨਾਂ ਦੇ ਵਿੱਚ ਇਹ ਪੋਸਟਿੰਗ ਤੁਹਾਨੂੰ ਆਈ?
ਸਰ, ਅਸੀਂ ਇਹ ਜਿਹੜੀ ਭਰਤੀ ਦੋ ਹਜ਼ਾਰ ਇੱਕੀ ਦੇ ਵਿੱਚ ਅਪਲਾਈ ਕੀਤੀ ਸੀ। ਪਹਿਲਾਂ ਸਰ ਇਹਦੇ 'ਚ ਪੇਪਰ ਹੋਏ ਸੀ ਅਤੇ ਉਹਨਾਂ ਕੁਛ ਕਾਰਨਾਂ ਕਰਕੇ ਪੇਪਰ ਕੈਂਸਲ ਹੋ ਗਏ ਸੀ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਨਵੀਂ ਸਰਕਾਰ ਆਈ ਤਾਂ ਸਾਨੂੰ ਇਹਨਾਂ ਤੋਂ ਬਹੁਤ ਉਮੀਦ ਸੀਗੀ ਕਿ ਇਹ ਦੁਬਾਰਾ ਸਾਡੇ ਪੇਪਰ ਲੈਣਗੇ ਅਤੇ ਸੀ ਐਮ ਸਾਹਿਬ ਨੇ ਸਾਨੂੰ ਫਿਰ ਇੱਕ ਦੁਬਾਰਾ ਮੌਕਾ ਦਿੱਤਾ ਅਤੇ ਸਾਡੇ ਪੇਪਰ ਲਏ ਅਤੇ ਫਿਰ ਸਾਡੇ ਦੋ ਹਜ਼ਾਰ ਬਾਈ ਦੇ ਵਿੱਚ ਹੀ ਟਰਾਇਲ ਹੋ ਗਏ ਸੀ ਦਸੰਬਰ ਵਿੱਚ। ਫਿਰ ਉਸ ਤੋਂ ਬਾਅਦ ਸਾਡੇ ਥੋੜ੍ਹੀ ਦੇਰ ਪਹਿਲਾਂ ਹੀ ਮੈਡੀਕਲ ਹੋਏ ਸੀਗੇ ਅਤੇ ਹੁਣ ਉਹਨਾਂ ਨੇ ਸਾਡੇ ਜਿਹੜੀ ਮਿਹਨਤ ਦਾ ਫਲ ਪਾ ਤਾ ਜੀ। ਹੁਣ ਸੀ ਐਮ ਸਾਹਿਬ ਨੇ ਬਹੁਤ ਵਧੀਆ ਲੱਗਿਆ।
ਕੀ ਇਹ ਤੁਹਾਡੀ ਪਹਿਲੀ ਜੌਬ ਹੈ ਕਿ ਇਸ ਤੋਂ ਪਹਿਲਾਂ ਵੀ ਕੁਝ ਕੀ ਕੁਝ ਕਰਦੇ ਸੀ?
ਨਹੀਂ, ਪਹਿਲੀ ਜੋਬ ਹੀ। ਉਸ ਤੋਂ ਪਹਿਲਾਂ ਯੂ ਪੀ ਐਸ ਸੀ ਦੀ ਪ੍ਰੈਕਟਿਸ ਕਰ ਰਹੇ ਸੀਗੇ, then ਆਪਦਾ ਲਾਈਫ 'ਚ ਟਰਾਈ ਕਰ ਰਹੇ ਸੀਗੇ, ਪਰ ਅਦਰ ਗੌਰਮੈਂਟ ਦੇ ਚੱਕਰ 'ਚ ਵੀ ਨਹੀਂ ਕਈ ਵਾਰ ਐਫਰਟਸ ਲੱਗ ਸਕੇ। ਹੋਰਾਂ ਨੂੰ ਨੌਕਰੀਆਂ ਮਿਲ ਗਈਆਂ, ਆਪਦੀਆਂ ਛੱਡੀਆਂ ਗਈਆਂ। ਹੋਰ ਵੀ ਪੇਪਰਾਂ 'ਚੋਂ ਕਲੀਅਰੈਂਸ ਮਿਲੀ ਹੈ, ਪਰ ਰੁਝਾਨ ਮੇਰਾ ਪੰਜਾਬ ਪੁਲਿਸ ਦੇ ਹੋਣ ਕਰਕੇ ਫਿਰ ਮੈਂ ਇਹ ਜੋਬ ਨੂੰ ਪਹਿਲ ਦਿੱਤੀ ਹੈ ਜੀ। ਹਾਂਜੀ, ਜਿਸ ਤਰ੍ਹਾਂ ਮੈਂ।
ਜਿਹੜੇ ਕੈਂਡੀਡੇਟ ਸਰ ਜੌਬ ਵਾਸਤੇ ਅੱਗੋਂ ਵੀ ਅਪਲਾਈ ਕਰਨਾ ਚਾਹੁੰਦੇ ਨੇ, ਖਾਸ ਕਰਕੇ ਜਿਹੜੀ ਪੋਸਟ ਤੁਸੀਂ ਕੀਤਾ, ਕਿਸ ਤਰੀਕੇ ਦੀ ਤਿਆਰੀ ਕਰਨੀ ਪਈ ਤਾਂ ਕਿ ਉਹਨਾਂ ਨੂੰ ਵੀ ਗਾਈਡੈਂਸ ਮਿਲ ਸਕੇ?
ਸਰ ਜੀ, ਮੈਂ ਐਕਸ ਸਰਵਿਸਮੈਨ ਹਾਂ ਅਤੇ ਮੈਂ ਫੌਜ 'ਚ ਰਹਿੰਦਿਆਂ ਹੀ ਮਤਲਬ ਦੋ ਤਿੰਨ ਸਾਲ ਪਹਿਲਾਂ ਆਇਆ ਸੀ ਮੈਂ, ਅਤੇ ਮੈਂ ਆਪਣੀ ਜਿਹੜੀ ਆਪਣੇ ਜਨਰਲ ਨੌਲੇਜ ਵਗੈਰਾ ਸਾਰਾ ਇੱਧਰ ਉੱਧਰ ਯੂਟਿਊਬ ਤੋਂ ਕੁਛ ਵੇਖ ਵੂਖ ਕੇ ਮੈਂ ਵੀ ਤਿਆਰੀ ਕੀਤੀ ਅਤੇ।
ਅੱਜ ਸਾਨੂੰ ਇਹਦਾ ਫਲ ਮਿਲ ਗਿਆ ਅਤੇ ਸਰ ਮੈਂ ਬਹੁਤ ਖੁਸ਼ ਹਾਂ ਅਤੇ ਬਾਕੀ ਇਹੀ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਸਰ, ਜਿਹਨੇ ਬਿਨਾਂ ਕਿਸੇ ਰਿਸ਼ਵਤ ਤੋਂ ਸਾਨੂੰ ਇਹ ਜੋਬ ਦਿੱਤੀ ਹੈ ਸਰ। ਅਸੀਂ thank ਧੰਨ।
ਤਾਂ ਬਿਲਕੁਲ ਤੁਸੀਂ ਅ, ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੌਬਸ ਜਿਨ੍ਹਾਂ ਨੂੰ ਮਿਲੀਆਂ ਨੇ, ਮਾਨ ਸਰਕਾਰ ਦਾ ਉਹ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਰਜਤ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.